ਜੋ ਅੱਜ ਦੀ ਵੀਡੀਓ ਬਣਾ ਰਹੇ ਹਾਂ, ਪਹਿਲਾਂ ਤਾਂ ਮੈਂ ਸਭ ਤੋਂ ਬੇਨਤੀ ਕਰਦਾ ਕਿ ਜਿਹੜਾ ਅਕਾਲੀ ਦਲ ਦਾ ਲੌਂਗ ਲਾਣਾ, ਉਹ ਧਿਆਨ ਦੇ ਨਾਲ ਸੁਣ ਲੈਣਾ। ਮੈਂ ਕੱਲ੍ਹ ਇੱਕ ਵੀਡੀਓ ਬਣਾਈ, ਕਈਆਂ ਦੇ ਮਿਰਚਾਂ ਲੱਗੀਆਂ, ਚਲੂਣੇ ਲੜੇ, ਲੜੀ ਜਾਣ ਦੇ। ਮੈਂ ਤੁਹਾਨੂੰ ਦੱਸਦਾ ਕਿ ਸੁਖਬੀਰ ਬਾਦਲ ਨੂੰ ਕੰਧ ਟੱਪ ਕੇ ਜਿਹੜਾ ਭਜਾਉਣਾ ਪਿਆ ਤੇ ਕਈਆਂ ਦੇ ਬੜੀਆਂ ਮਿਰਚਾਂ ਲੜੀਆਂ, ਕਹਿੰਦੇ ਕਿ ਤੂੰ ਤਾਂ ਐਵੇਂ ਜਿਹੜਾ ਬਿਨ ਗੱਲ ਤੋਂ ਬਣਾ ਦਿੱਤੀ ਆ। ਆਹ ਖਬਰ ਲਾਈ ਆ, ਪਹਿਲਾਂ ਆਹ ਦੇਖ ਲਓ ਤੁਸੀਂ। ਤੁਹਾਨੂੰ ਅੱਜ ਹੇਜ ਆਉਂਦਾ ਸੁਖਬੀਰ ਬਾਦਲ ਦਾ। ਉਹੀ ਹੈ ਸੁਖਬੀਰ ਬਾਦਲ ਆ ਜਿਹਨੇ ਬਰਗਾੜੀ ਦੇ ਵਿੱਚ ਕਿਹਾ ਸੀ ਕਿ ਗੋਲੀ ਚਲਾ ਦਿਓ, ਸਿੰਘਾਂ ਨੂੰ ਸ਼ਹੀਦ ਕਰ ਦਿਓ। ਜਿਹੜਾ ਕਿ ਸੁਮੇਧ ਸੈਣੀ ਵਰਗਿਆਂ ਨੂੰ DGP ਲਗਾਇਆ ਹੋਵੇ, ਉਹੀ ਹੈ ਸੁਖਬੀਰ ਬਾਦਲ ਆ। ਉਹੀ ਆ ਜਿਹੜਾ ਤੁਹਾਨੂੰ ਅੱਗੇ ਇਹਨਾਂ ਦੀਆਂ ਕਰਤੂਤਾਂ ਦੱਸਦਾ ਮੈਂ ਤੁਹਾਨੂੰ। ਤੇ ਵੀਡੀਓ ਤੁਸੀਂ ਚੱਲਦੀ ਚੱਲਦੀ ਸ਼ੇਅਰ ਕਰ ਦਿਓ। ਤੇ ਆਹ ਪਹਿਲਾਂ ਦੇਖ ਲਓ, ਅਕਲ ਦੇ ਅੰਨ੍ਹੇ ਹੋ ਮਾੜੀ ਮੋਟੀ। ਆਹ ਦੇਖ ਲਓ, ਪੜ੍ਹ ਲਓ ਪਹਿਲਾਂ ਇਹਨੂੰ, ਆਹ ਕੀ ਲਿਖਿਆ ਹੋਇਆ ਹੈਗਾ, ਆਹ ਦੇਖ ਲਓ ਹੁਣ ਧਿਆਨ ਦੇ ਨਾਲ। ਜਦੋਂ ਸੁਖਬੀਰ ਬਾਦਲ ਨੂੰ ਸਕੂਲ ਦੀ ਕੰਧ ਤੋੜ ਕੇ ਲੰਘਾਉਣਾ ਪਿਆ, ਇਹ ਖਬਰ ਛਪੀ ਆ। ਤੇ ਫਿਰ ਦੁੱਖ ਲੱਗਦਾ ਗਾ ਜਦੋਂ ਉਹਨਾਂ ਨੂੰ ਸੱਚ ਬੋਲਦੇ ਵਾਂ, ਮਿਰਚਾਂ ਲੜਦੀਆਂ। ਅਗਲੀ ਕਰਤੂਤ ਦੱਸਦੇ ਇਹਨਾਂ ਦੀ ਆ, ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਆਹ ਵੀ ਇੱਕ ਆਰਟੀਕਲ ਆ, ਲੇਖ ਆ, ਤੇ ਇਹਦੇ ਲਿਖੇਗਾ, ਪ੍ਰਕਾਸ਼ ਸਿੰਘ ਬਾਦਲ ਦੀ ਮਿਲੀ ਭੁਗਤ ਦੇ ਨਾਲ ਪੁਲਿਸ ਵੱਲੋਂ ਕੁੱਕ ਕੇ ਸ਼ਹੀਦ ਕੀਤੇ ਗਏ ਭਾਈ ਗੁਰਦੇਵ ਸਿੰਘ ਕੌਂਕੇ। ਆ ਸੁਣ ਲਓ, ਤੁਹਾਡੀਆਂ ਕਰਤੂਤਾਂ ਨੇ ਆਹ, ਜਿਹੜੇ ਕਿ ਟਰੋਲ ਕਰਦੇ ਆ ਕਿ ਜੀ ਇਹਨੂੰ ਤਾਂ ਐਂ ਆ, ਜਿਹਨੂੰ ਫਲਾਨਾ ਗਾ। ਆ ਸੁਣ ਲਓ, ਤੁਹਾਡੀਆਂ ਕਰਤੂਤਾਂ ਕੁਝ ਵੀ ਨਹੀਂ ਅਜੇ ਤਾਂ। ਜੇਕਰ ਦੱਸਣ ਲੱਗ ਜਾਵਾਂ, ਆ ਕਿਤਾਬ ਪਈ ਹੈ ਮੋਟੀ, ਜੇ ਉਹ ਬਾਦਲ ਨੇ ਜੋ ਕੁਝ ਪਾਪ ਕੀਤਾ, ਜੋ ਬਾਦਲ ਨੇ ਸਿੱਖ ਕੌਮ ਦਾ ਬੇੜਾ ਗਰਕ ਕਰਕੇ ਗਿਆ, ਤੇ ਮੈਨੂੰ ਲੱਗਦਾ ਕਿ ਉਹ ਜਿਹੜਾ ਅਬਦਾਲੀ ਜਾਂ ਜਿਹੜੇ ਦੂਜੇ ਸ਼ਾਸਕ ਹੋਏ ਆ, ਜਹਾਨ ਖਾਨ ਹੋਇਆ, ਔਰੰਗਜ਼ੇਬ ਹੋਇਆ, ਉਹਨਾਂ ਨੂੰ ਵੀ ਜਿਹੜਾ ਮਾਤ ਪਾਈ ਆ। ਉਹ ਤਾਂ ਇੱਕ ਸਾਹਮਣੇ ਲੜਦੇ ਸੀ, ਇਹਨਾਂ ਨੇ ਬੁੱਕਲ ਦੇ ਵਿੱਚ ਬਹਿ ਕੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦੇ ਵਿੱਚ ਕੋਈ ਕੱਚ ਨਹੀਂ ਛੱਡੀ। ਜਿੱਥੇ ਇੰਦਰਾ ਗਾਂਧੀ ਨੂੰ ਕੋਸਦੇ ਆ ਕਿ ਉਹ ਦੁਸ਼ਮਣ ਆ, ਉਹਨੇ ਸਾਡੇ ਸਿੱਖਾਂ ਦਾ ਅਕਾਲ ਤਖਤ ਸਾਹਿਬ ਢਾਹਿਆ, ਤੇ ਬਰਾਬਰ ਦੇ ਦੋਸ਼ੀ ਕੌਣ ਆ? ਪ੍ਰਕਾਸ਼ ਸਿੰਘ ਬਾਦਲ ਆ। ਤੇ ਜਿਹੜਾ ਇਹਦੀ ਜੁੰਡਲੀ ਗੁਰਚਰਨ ਸਿੰਘ ਟੌਹੜੇ ਵਰਗੇ, ਹਰਚੰਦ ਸਿੰਘ ਲੌਂਗੋਵਾਲ ਵਰਗੇ, ਉਹ ਐਵੇਂ ਨਹੀਂ ਫਿਰ ਗੱਡੀ ਚਾੜ੍ਹੇ। ਅੱਕ ਕੇ ਜਿਹੜਾ ਬੰਦਾ ਕਦਮ ਕੋਈ ਚੱਕਦਾ ਗਾ, ਕਿਸੇ ਦਾ ਜੀ ਨਹੀਂ ਕਰਦਾ। ਐਲ.ਕੇ. ਅਡਵਾਨੀ ਵਰਗੀਆਂ ਦੀਆਂ ਕਿਤਾਬਾਂ ਛਪੀਆਂ ਨੇ, ਦੁਰਗਾ ਮਾਤਾ ਦਾ ਖਿਤਾਬ ਦਿੱਤਾ, ਜਿਹੜਾ ਕਹਿੰਦਾ ਸੀ ਕਿ 6 ਮਹੀਨੇ ਪਹਿਲਾਂ ਹਮਲਾ ਹੋ ਜਾਣਾ ਸੀ। ਇਹ ਸਾਰੀ ਜੁੰਡਲੀ ਹਰਕ੍ਰਿਸ਼ਨ ਸੁਰਜੀਤ ਵਰਗੇ ਕਾਮਰੇਡ ਸਾਰੇ ਰਲੇ ਹੋਏ ਸੀ। ਜਿੰਨਾ ਨੁਕਸਾਨ ਬਾਦਲ ਨੇ ਕੀਤਾ, ਤੇ ਇਹੀ ਜਿਹੜਾ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੂੰ ਮਰਵਾਉਣ ਖਾਤਰ ਅਕਾਲੀਆਂ ਨੇ 50 ਲੱਖ ਦੀ ਸੁਪਾਰੀ ਦਿੱਤੀ ਸੀ ਉਹ ਬਲਜੀਤ ਕੌਰ ਨੂੰ, ਜਿਹੜਾ ਕਿ ਸੁਰਿੰਦਰ ਸਿੰਘ ਸੋਢੀ ਦਾ ਕਤਲ ਕਰ ਦਿੰਦੀ ਆ ਬਲਜੀਤ ਕੌਰ, ਫਿਰ ਤਾਹਾਂ ਜਾਂਦੀ ਆ ਰਿਵਾਲਵਰ ਲੈ ਕੇ, ਤੇ ਸਿੰਘਾਂ ਨੇ ਜਿਹੜਾ ਉਹਨੂੰ ਦਬੋਚ ਲਿਆ, ਉਹਦੀ ਤਲਾਸ਼ੀ ਲਈ ਤਾਂ ਰਿਵਾਲਵਰ ਮਿਲਿਆ ਕਿ ਮੈਂ ਸੰਤ ਭਿੰਡਰਾਂ ਵਾਲੇ ਨੂੰ ਸ਼ਹੀਦ ਕਰਨ ਜਾਂਦੀ ਸੀ। ਜਿਹੜਾ ਸਿੰਘਾਂ ਨੇ ਸਾਰਾ ਕੁਝ ਪੁੱਛਿਆ ਉਹ ਤੋਂ।
ਉਹਨੇ ਦੱਸਿਆ ਕਿ ਜਿਹੜਾ ਇਸ ਤਰ੍ਹਾਂ ਕੰਮ ਆ ਜਿਹੜਾ ਉਹ ਸਿੰਦਾ ਬਦਮਾਸ਼ ਆ ਕੋਈ ਜਿਹੜਾ ਉਸ ਟਾਈਮ ਦਾ ਸੀ, ਇੱਕ ਭਾਟੀਆ ਭਾਟੀਆ ਸੀ ਜਿਹੜਾ ਫਿਰ ਸਿੰਘਾਂ ਨੇ ਥੋੜੇ ਟਾਈਮ ਦੇ ਵਿੱਚ ਤਿੰਨੇ ਜਣੇ ਗੱਡੀ ਚਾੜ੍ਹ ਦਿੱਤੇ ਸੀ, ਜਿਹੜਾ ਧੋਖੇ ਦੇ ਨਾਲ ਸੋਢੀ ਨੂੰ ਮਰਵਾਇਆ। ਤੇ ਅੱਜ ਕਈਆਂ ਦੇ ਚਲੂਣੇ ਲੜਦੇ ਆ ਤੇ ਜਿਹੜਾ ਕਿ ਸੋਢੀ ਨੂੰ ਵੀ ਜਿਹੜਾ ਮੰਦਾ ਬੋਲਦੇ ਆ, ਤੁਸੀਂ ਤਾਂ ਉਹਦੀ ਪੈਰ ਦੀ ਜੁੱਤੀ ਵਰਗੇ ਵੀ ਨਹੀਂ। ਬੜਾ ਕੁਝ ਆ ਤੁਹਾਡੇ ਜਿਹੜਾ ਕਿ ਜੋ ਕੁਝ ਤੁਸੀਂ ਨੁਕਸਾਨ ਕੀਤਾ ਬਾਦਲ ਕੇ ਲਾਣੇ ਨੇ, ਅੱਜ ਮਿਰਚਾਂ ਤੁਹਾਡੇ ਲੜਦੀਆਂ ਨੇ। ਹੁਣ ਤੁਹਾਡੀ ਆ ਕੰਚਨਪ੍ਰੀਤ ਕੌਰ ਆ, 4 ਕੇਸ ਦਰਜ ਹੋ ਗਏ ਆ ਤਰਨਤਾਰਨ ਦੀ ਚੋਣ ਨੂੰ ਲੈ ਕੇ, ਜਿਹੜਾ ਜੋ ਜਿਮਨੀ ਚੋਣ ਹੋ ਕੇ ਹਟੀ ਆ। ਤੇ ਅੱਜ ਤੁਹਾਨੂੰ ਬੜਾ ਆ ਵਿਰਸਾ ਸਿੰਘ ਵਲਟੋਹਾ ਅਕਾਲੀ ਦਲ ਤੋਂ ਕੱਢਿਆ ਹੋਇਆ, ਜਿਹਨੂੰ ਆਪਾਂ ਕੱਢਿਆ ਵੱਢਿਆ ਕਹਿ ਦਿੰਦੇ ਆ, 10 ਸਾਲ ਦੇ ਲਈ ਕੱਢਿਆ। ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੋਵੇ, ਸ਼੍ਰੋਮਣੀ ਕਮੇਟੀ ਕਰੇ ਵੀ ਇਹ ਅਕਾਲੀ ਦਲ ਤੋਂ ਕੱਢਿਆ, ਤੇ ਉਹ ਕਹਿੰਦਾ ਤੁਸੀਂ ਕੌਣ ਆ ਮੈਨੂੰ ਕੱਢਣ ਵਾਲੇ? ਉਹ ਵਿੱਚ ਘੁਸੜਿਆ ਫਿਰਦਾ ਹੈਗਾ। ਤੇ ਅੱਜ ਕੰਚਨਪ੍ਰੀਤ ਤੇ ਜਿਹੜਾ 4 ਮੁਕੱਦਮੇ ਦਰਜ ਹੋਏ ਆ ਜੀ, ਕਹਿੰਦੇ ਜੀ ਉਹਨੂੰ ਪੁੱਛਗਿੱਛ ਲਈ ਪੁਲਿਸ ਨੇ ਧੋਖੇ ਨਾਲ ਬੁਲਾਇਆ, ਉਹਨੂੰ ਗ੍ਰਿਫਤਾਰ ਕਰ ਲਿਆ। ਤੇ ਅੱਜ ਬੜੇ ਚਲੂਣੇ ਲੜਦੇ ਆ, ਬੜੀਆਂ ਮਿਰਚਾਂ ਲੜਦੀਆਂ ਅਕਾਲੀ ਦਲ ਦੇ ਕੁਝ ਅਖੌਤੀ ਆਗੂਆਂ ਦੇ ਤੇ ਕੁਝ ਅਖੌਤੀ ਉਹਨਾਂ ਲੋਕਾਂ ਦੇ ਜਿਹੜੇ ਕਿ ਸੱਚ ਸੁਣਨਾ ਬਰਦਾਸ਼ਤ ਨਹੀਂ ਕਰਦੇ। ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹੀ ਵਿਰਸਾ ਸਿੰਘ ਵਲਟੋਹਾ ਜਦੋਂ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਅਜੇ ਘਟਨਾ ਅਜਨਾਲਾ ਦੀ ਹੋਈ ਸੀ, ਪਹਿਲਾਂ ਤਾਂ ਹਰਸਿਮਰਤ ਕੌਰ ਪਿੱਟੀ ਕਿ ਜੀ ਇਹਨੂੰ ਫੜਦੇ ਨਹੀਂ, ਇਹਨੂੰ ਐ ਕਰ ਦਿੱਤਾ, ਇਹਨੇ ਫਲਾਨਾ ਕਰ ਦਿੱਤਾ। ਜਦੋਂ ਡਿਬਰੂਗੜ੍ਹ ਭੇਜ ਦਿੱਤਾ, ਫਿਰ ਕਹਿੰਦੇ ਜੀ ਇਹਨੂੰ NSA ਲਾਉਣੀ ਗਲਤ ਆ, ਵੋਟਾਂ ਲੈਣੀਆਂ ਸੀ। ਜਦੋਂ ਵੋਟਾਂ 'ਚ ਖੜਾ ਹੋ ਗਿਆ ਭਾਈ ਅੰਮ੍ਰਿਤਪਾਲ ਸਿੰਘ, ਤੇ ਫਿਰ ਵਿਰਸਾ ਸਿੰਘ ਵਲਟੋਹਾ ਪਿੱਟਿਆ, ਸੁਖਬੀਰ ਬਾਦਲ ਪਿੱਟਿਆ, ਇਹ ਰਾਜਨੀਤੀ ਕਰਨ ਲੱਗ ਗਿਆ, ਇਹ ਫਲਾਨਾ ਲੱਗ ਗਿਆ, ਸਾਰਿਆਂ ਦੇ ਚਲੂਣੇ ਲੜਨ ਲੱਗ ਗਏ। ਫਿਰ ਅੱਜ ਕਰੀਬ 3.5 ਸਾਲ ਦਾ ਅਰਸਾ ਹੋ ਗਿਆ, 3.25 ਸਾਲ, ਜਿਹੜਾ ਕਿ ਡਿਬਰੂਗੜ੍ਹ ਦੇਣ ਦੇ ਵਿੱਚ ਕਿਹਦਾ ਹੱਥ ਆ? ਇਹ ਹਰਸਿਮਰਤ ਕੌਰ ਦਾ, ਸੁਖਬੀਰ ਬਾਦਲ ਦਾ, ਵਿਰਸਾ ਸਿੰਘ ਵਲਟੋਹੇ ਵਰਗਿਆਂ ਦਾ, ਰਵਨੀਤ ਬਿੱਟੂ ਵਰਗਿਆਂ ਦਾ, ਇਹਨਾਂ ਦਾ ਹੱਥ। ਆਪਾਂ ਕਹਿ ਦਿੰਦੇ ਆ ਕਿ ਭਾਈ ਸਰਕਾਰ ਨੇ ਕੀਤਾ, ਮੰਨ ਲੈਂਦੇ ਆ, ਸਰਕਾਰ ਕਦੇ ਵੀ ਐਕਸ਼ਨ ਇਕੱਲੀ ਨਹੀਂ ਲੈ ਸਕਦੀ ਹੁੰਦੀ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਤਿੰਨ ਦੇਸ਼ਾਂ ਦੇ ਨਾਲ ਸੰਧੀ ਕਰਕੇ ਜਿਹੜਾ ਇੰਦਰਾ ਗਾਂਧੀ ਨੇ ਹਮਲਾ ਕਰਾਇਆ, ਜਿਹੜੀ ਭਾਈਵਾਲ ਆ, ਜਿਹੜੀ ਪਾਰਟੀ ਰਹੀ, ਜਿਹੜੀ ਕਹਿੰਦੇ ਅਕਾਲੀ ਦਲ ਆ, ਪੰਥਕ ਪੰਥਕ ਬਚਾਓ, ਇਹ ਕਹਿੰਦੇ ਜਲਦੀ ਹਮਲਾ ਕਰੋ। ਉਹੀ ਹਾਲਾਤ ਜਿਹੜਾ ਪੈਦਾ ਹੋਇਆ ਭਗਵੰਤ ਮਾਨ ਦੀ ਸਰਕਾਰ ਤੋਂ। ਠੀਕ ਹੈ ਕਿ ਭਾਈ ਇਹਨਾਂ ਨੇ ਗਲਤੀਆਂ ਕੀਤੀਆਂ ਨੇ, ਉਹ 2027 ਦੀ ਜਿਹੜੀ ਚੋਣ ਹੋਵੇਗੀ ਉਹਦਾ ਪਤਾ ਲੱਗ ਜੂਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਡੱਕਣਾ ਸਰਕਾਰ ਦੇ ਲਈ ਕਿੰਨਾ ਕੁ ਜਿਹੜਾ ਕਿ ਗਲੇ ਦੀ ਹੱਡੀ ਬਣ ਸਕਦਾ ਹੈਗਾ। ਠੀਕ ਆ ਕਿ ਵਿਰੋਧੀਆਂ ਨੇ ਜਿਹੜਾ ਇਹ ਸਾਰਾ ਚੱਕ ਚਕਾ ਕੇ ਭਗਵੰਤ ਮਾਨ ਨੂੰ ਇੱਕ ਮੋਹਰਾ ਬਣਾਇਆ, ਜਿਸ ਤਰ੍ਹਾਂ ਇੰਦਰਾ ਗਾਂਧੀ ਨੂੰ ਮੋਹਰਾ ਬਣਾਇਆ। ਤੇ ਅੱਜ ਕਹਿੰਦੇ ਇੰਦਰਾ ਗਾਂਧੀ ਬੜੀ ਸਾਫ਼ ਸੁਥਰੀ ਸੀ, ਜਿਹਨੇ ਦਰਬਾਰ ਸਾਹਿਬ ਢਾਤਾ, ਜਿਹਨੇ ਦੁੱਧ ਚੁੰਘਦੇ ਬੱਚੇ ਨੂੰ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ, ਅੱਜ ਉਹ ਤੁਹਾਡੀ ਮਾਂ ਹੋ ਗਈ ਰਾਜੇ ਵੜਿੰਗ ਵਰਗਿਆਂ ਨੂੰ। ਕਹਿਣ ਦਾ ਭਾਵ ਕਿ ਸਾਰੇ ਰਲੇ ਮਿਲੇ ਆ, ਸਾਰਾ ਕੁਝ ਇੱਕ ਸਿੱਖ ਕੌਮ ਨੂੰ ਜਿਹੜਾ ਖਤਮ ਕਰਨ ਦੇ ਲਈ ਇੱਕ ਤਾਣੀ ਜਿਹੜੀ ਬੁਣੀ ਜਾ ਰਹੀ ਆ। ਇਹ ਅੱਜ ਤੋਂ ਨਹੀਂ, ਹਮੇਸ਼ਾ ਤੋਂ ਜਿਹੜਾ ਸਿੱਖ ਕੌਮ ਦੇ ਨਾਲ ਦਗਾ ਕਮਾਇਆ ਜਾ ਰਿਹਾ। ਅਖੌਤੀ ਲੀਡਰ ਜਿਹੜਾ ਕਿ ਪ੍ਰਕਾਸ਼ ਸਿੰਘ ਬਾਦਲ ਆ, ਕੋਈ ਚੰਦ ਕਹਿੰਦਾ, ਕੋਈ ਬਾਦਲ ਕਹਿੰਦਾ, ਕੋਈ ਫਲਾਨਾ ਕੁਝ ਕਹਿੰਦਾ, ਕੋਈ ਸੱਪ ਕਹਿੰਦਾ ਕਿ ਇਹਨਾਂ ਨੇ ਘਾਣ ਕੀਤਾ ਸਿੱਖ ਕੌਮ ਦਾ ਤੇ ਸਿੱਖ ਕੌਮ ਅੱਜ ਭੁਗਤ ਰਹੀ ਆ। ਤੇ ਅੱਜ ਜਿਹੜਾ ਕਿ ਲੋਕਾਂ ਨੂੰ ਬੜਾ ਮਸੀਹਾ ਦਿਸ ਰਿਹਾ, ਚਾਰ ਸੈਲਰ ਵੰਡ ਦਿੱਤੇ ਹੜ੍ਹ ਪੀੜਤਾਂ ਦੇ ਵਿੱਚ, ਤੇ ਉਹ ਰੁਪਈਆ ਤੁਹਾਡਾ ਸੀ ਜੇ ਸੁਖਬੀਰ ਬਾਦਲ ਨੇ ਵੰਡਤਾ, ਜੇ ਵੰਡ ਵੀ ਦਿੱਤਾ, ਜਿਹੜਾ ਅਰਬਾਂ ਖਰਬਾਂ ਦਾ ਮਾਲਕ ਆ ਜਿਹੜਾ, ਤੇ ਫਿਰ ਉਹ 4, 2 ਲੱਖ ਵੰਡਤਾ, ਚਾਰ ਵੰਡਤਾ, ਪੰਜ ਵੰਡਤਾ, ਫਿਰ ਕੀ ਹੋ ਗਿਆ? ਸਾਡੀ ਲੋਕਾਂ ਦੀ ਇੰਨੀ ਕੁ ਸੋਚ ਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।